ਹਾਂਜੀ, ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਤਾਂ ਸਤਿਕਾਰਯੋਗ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਆਪਾਂ ਆਪਣੇ ਇਸ ਚੈਨਲ ਤੇ ਵਿਦਿਆਰਥੀਆਂ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹਾਂ। ਤਾਂ ਆਪਣਾ ਅੱਜ ਦਾ ਵਿਸ਼ਾ ਹੈ ਚੰਡੀਗੜ੍ਹ JBT ਦਾ ਜਿਹੜਾ ਐਗਜ਼ਾਮ 2024 ਦੇ ਵਿੱਚ ਹੋਇਆ, ਉਸ ਨਾਲ ਸੰਬੰਧਿਤ ਅਤੇ ਪੰਜਾਬ ਦੇ PSTET ਨਾਲ ਸੰਬੰਧਿਤ ਵੀ ਤੁਹਾਡੇ ਨਾਲ ਇੱਕ ਜਾਣਕਾਰੀ ਵੀਡੀਓ ਵਿੱਚ ਸਾਂਝੀ ਕਰਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਜਿਹੜੇ ਵਿਦਿਆਰਥੀ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤਾਂ ਆਓ ਗੱਲ ਕਰਦੇ ਹਾਂ ਪਹਿਲਾਂ ਚੰਡੀਗੜ੍ਹ JBT ਦੇ ਐਗਜ਼ਾਮ ਨਾਲ ਸੰਬੰਧਿਤ ਰਿਜ਼ਲਟ ਦੇ ਬਾਰੇ। ਤਾਂ ਰਿਜ਼ਲਟ ਚੰਡੀਗੜ੍ਹ JBT ਦਾ ਆ ਚੁੱਕਿਆ, ਉਹ ਤੁਸੀਂ ਅਫੀਸ਼ੀਅਲ ਵੈਬਸਾਈਟ chdeducation.government.in ਤੇ ਜਾ ਕੇ ਦੇਖ ਸਕਦੇ ਹੋ। ਤਾਂ ਰਿਜ਼ਲਟ ਆਊਟ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਣੇ ਮਨ ਦੇ ਵਿੱਚ ਸਵਾਲ ਆਉਂਦਾ ਕਿ ਇਸ ਰਿਜ਼ਲਟ ਤੋਂ ਬਾਅਦ ਪੋਸਟਾਂ ਦੀ ਕੱਟ ਆਫ ਕੀ ਰਹੇਗੀ। ਤਾਂ ਅੱਜ ਆਪਾਂ ਉਸੇ ਬਾਬਤ ਗੱਲ ਕਰਨੀ ਹੈ ਆਪਣੀ ਵੀਡੀਓ ਦੇ ਵਿੱਚ ਕਿ ਇਹਨਾਂ ਵਿੱਚ ਕੱਟ ਆਫ ਕੈਟਾਗਰੀ ਵਾਈਜ਼ ਕਿੰਨੀ ਜਾ ਸਕਦੀ ਆ, ਕਿਉਂਕਿ ਰਿਜ਼ਲਟ ਤੋਂ ਬਾਅਦ ਆਲਮੋਸਟ ਅੰਦਾਜ਼ਾ ਹੋ ਜਾਂਦਾ ਆਪਾਂ ਨੂੰ ਕਿ ਕੱਟ ਆਫ ਕਿੰਨੀ ਜਾਏਗੀ। ਤਾਂ ਉਸ ਬਾਰੇ ਗੱਲ ਕਰਦੇ ਹਾਂ ਕਿ ਜਨਰਲ ਕੈਟਾਗਰੀ ਦੇ ਵਿੱਚ ਤਕਰੀਬਨ 177 ਪੋਸਟਾਂ ਨੇ, ਟੋਟਲ 396 ਪੋਸਟਾਂ ਨੇ। ਉਹਨਾਂ ਦੇ ਵਿੱਚੋਂ ਜਨਰਲ ਕੈਟਾਗਰੀ ਦੇ ਵਿੱਚ 177 ਪੋਸਟਾਂ ਨੇ। ਤਾਂ ਜਨਰਲ ਕੈਟਾਗਰੀ ਦੀ ਜਿਹੜੀ ਕੱਟ ਆਫ ਆ, ਉਹ ਕਿੰਨੀ ਜਾ ਸਕਦੀ ਆ? ਤਾਂ ਸਾਥੀਓ, ਕੱਟ ਆਫ ਜਨਰਲ ਕੈਟਾਗਰੀ the around 90 plus ਰਹਿਣ ਦੀ ਸੰਭਾਵਨਾ ਹੈ। ਤੁਹਾਡੇ ਨਾਲ ਕਾਰਨ ਵੀ ਸਾਂਝੇ ਕਰਾਂਗੇ ਕਿ ਕਿਉਂ ਆਪਾਂ ਇਹ ਚੀਜ਼ਾਂ ਕਹਿ ਰਹੇ ਹਾਂ ਕਿ 90 ਪਲੱਸ, 90 ਤੋਂ 92 ਹੋ ਸਕਦੀ ਹੈ। ਇੱਕ ਦੋ ਨੰਬਰਾਂ ਦਾ ਇੱਧਰ ਉੱਧਰ ਹੋ ਜਾਂਦਾ ਹੁੰਦਾ ਤੇ 90 ਤੋਂ 99 ਵੀ ਰਹਿ ਸਕਦੀ ਆ। ਇਹ ਕੁਛ ਕਲੈਰਿਟੀ ਆਊਗੀ ਆਪਾਂ ਨੂੰ ਜਦੋਂ ਕਾਉਂਸਲਿੰਗ ਹੋਊਗੀ, ਉਸ ਤੋਂ ਬਾਅਦ ਜਦੋਂ ਡਾਟਾ ਵੈਰੀਫਿਕੇਸ਼ਨ ਹੁੰਦੀ ਆ, ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਆ, ਉਸ ਤੋਂ ਬਾਅਦ, ਕਿਉਂਕਿ ਕੁਝ ਵਿਦਿਆਰਥੀ 2364 ਦੇ ਵਿੱਚ ਵੀ ਸਿਲੈਕਟ ਹੋਏ ਹੁੰਦੇ ਆ, 5994 ਵੀ ਪ੍ਰੋਸੈਸ ਦੇ ਵਿੱਚ ਚੱਲ ਰਹੀ ਆ, ਤਾਂ ਉਸ ਨਾਲ ਮੈਰਿਟ ਆ ਜਿਹੜੀ ਇੱਕ ਦੋ ਨੰਬਰ ਉੱਪਰ ਨੀਚੇ ਹੋ ਜਾਵੇਗੀ। ਤਾਂ ਅਰਾਊਂਡ 90, ਇੱਕ ਆਪਾਂ ਅਰਾਊਂਡ ਫਿਗਰ ਲਗਾ ਕੇ ਚੱਲੀਏ ਤਾਂ 90 ਨੰਬਰਾਂ ਦੀ ਜਿਹੜੀ ਤਕਰੀਬਨ ਕੱਟ ਆਫ ਆ ਜਾਵੇਗੀ। ਇੱਕ ਦੋ ਨੰਬਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਉੱਪਰ ਨੀਚੇ ਹੋ ਸਕਦੇ ਨੇ, ਕਿਉਂਕਿ 2364 ਅਤੇ 5994 ਪ੍ਰੋਸੈਸਿੰਗ ਦੇ ਵਿੱਚ ਨੇ, ਤਾਂ ਕਰਕੇ। ਤੇ ਇਸ ਤੋਂ ਬਿਨਾਂ ਅਗਰ ਹੋਰ ਕੈਟਾਗਰੀਜ਼ ਦੀ ਗੱਲ ਕਰੀਏ ਤਾਂ BC ਦੀ ਕੱਟ ਆਫ ਕੁਝ ਜ਼ਿਆਦਾ ਘੱਟ ਨਹੀਂ ਜਾਣ ਵਾਲੀ, ਕਿਉਂਕਿ ਪੇਪਰ ਦੇ ਅਕੋਰਡਿੰਗ ਤੇ ਪੋਸਟਾਂ ਦੇ ਅਕੋਰਡਿੰਗ BC ਦੀ ਕੱਟ ਆਫ ਵੀ 85 ਟੂ 87 ਦੇ ਅਰਾਊਂਡ ਜਾਣ ਦੀ ਸੰਭਾਵਨਾ ਹੈ। ਤਾਂ ਆਪਾਂ ਲਗਾ ਕੇ ਚੱਲ ਸਕਦੇ ਹਾਂ ਕਿ 87 ਤੱਕ ਜੇਕਰ ਤੁਹਾਡੇ ਮਾਰਕਸ ਚੰਡੀਗੜ੍ਹ JBT ਦੇ ਪੇਪਰ ਦੇ ਵਿੱਚ ਬਣ ਰਹੇ ਨੇ, ਤਾਂ ਤੁਸੀਂ ਆਪਣੇ ਆਪ ਨੂੰ ਮੈਰਿਟ ਦੇ ਵਿੱਚ ਮੰਨ ਕੇ ਚੱਲ ਸਕਦੇ ਹੋ। ਉਹੀ ਕਾਰਨ ਕਿ 2364 ਅਤੇ 5994 ਤੇ ਇਹ ਪੋਸਟਾਂ ਬਹੁਤ ਹੱਦ ਤੱਕ ਨਿਰਭਰ ਕਰਨਗੀਆਂ ਕਿ ਉਹ ਕਦੋਂ ਪੂਰੀ ਹੁੰਦੀ ਆ ਭਰਤੀ, ਉਹਦੇ ਵਿੱਚ ਬੱਚਿਆਂ ਦੀ ਮੈਰਿਟ ਕਿਉਂਕਿ ਡਾਊਨ ਜਾ ਰਹੀ ਹੈ, ਤਾਂ ਕਾਫੀ ਬੱਚੇ ਇਸ ਪੋਸਟਾਂ ਦੇ ਵਿੱਚ ਵੀ ਐਲੀਜੀਬਲ ਨੇ, ਤਾਂ ਉਹ ਚੀਜ਼ਾਂ ਸਾਰੀਆਂ ਮੈਟਰ ਕਰਨਗੀਆਂ। ਤਾਂ 87 ਦੇ ਅਰਾਊਂਡ ਆਪਾਂ ਮੰਨ ਕੇ ਚੱਲਦੇ ਕਿ BC category ਦੀ ਜਿਹੜੀ ਮੈਰਿਟ ਆ ਚੰਡੀਗੜ੍ਹ JBT 396 ਪੋਸਟਾਂ ਦੀ ਰਹਿ ਸਕਦੀ ਆ। ਇਸ ਤੋਂ ਬਿਨਾਂ ਹੋਰ ਜਿਹੜੀਆਂ ਕੈਟਾਗਰੀਜ਼ ਨੇ, ਉਹਨਾਂ ਦੇ ਵਿੱਚ ਜੇਕਰ ਤੁਹਾਡੇ ਮਾਰਕਸ 80 ਪਲੱਸ ਬਣ ਰਹੇ ਨੇ ਤਾਂ ਤੁਸੀਂ ਮੈਰਿਟ ਦੇ ਵਿੱਚ ਆ ਸਕਦੇ ਹੋ। ਤਾਂ ਇਹ ਜਾਣਕਾਰੀ ਚੰਡੀਗੜ੍ਹ JBT ਦੀ ਕੱਟ ਆਫ ਨਾਲ ਸੰਬੰਧਿਤ ਸੀ ਤੇ ਹੁਣ ਜਿਹੜੀ ਜਾਣਕਾਰੀ ਤੁਹਾਡੇ ਨਾਲ PSTET ਨਾਲ ਸੰਬੰਧਿਤ ਸਾਂਝੀ ਕਰਨੀ ਆ, ਉਸ ਬਾਰੇ ਗੱਲਬਾਤ ਕਰਦੇ ਹਾਂ ਕਿ PSTET 2024 ਕਦੋਂ ਹੋ ਸਕਦਾ ਹੈ ਜਾਂ ਉਸ ਲਈ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਕਿਉਂਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਪੋਸਟਾਂ ਆਉਣ ਦੀ ਕੀ ਸੰਭਾਵਨਾ ਹੈ, ਆਪਣੇ ਮਾਈਂਡ ਦੇ ਵਿੱਚ ਹਮੇਸ਼ਾ ਹੀ ਰਹਿੰਦਾ ਜਿਨ੍ਹਾਂ ਬੱਚਿਆਂ ਦਾ PSTET clear ਆ, ਖਾਸ ਕਰਕੇ ਉਹਨਾਂ ਦੇ ਵਿੱਚ, ਤੇ ਜਿਨ੍ਹਾਂ ਦਾ ਹਜੇ PSTET clear ਨਹੀਂ ਹੋਇਆ ਤਾਂ ਉਹ ਵਿਦਿਆਰਥੀ ਵੀ ਸੋਚਦੇ ਆ ਕਿ ਹੁਣ ਅੱਗੇ ਪੋਸਟਾਂ ਕਦੋਂ ਆਉਣਗੀਆਂ, ਜੇਕਰ ਪੋਸਟਾਂ ਤੋਂ ਪਹਿਲਾਂ PSTET ਨਹੀਂ ਆਉਂਦਾ ਤਾਂ ਕੀ ਹੋਵੇਗਾ। ਤਾਂ ਵਿਦਿਆਰਥੀਓ, PSTET union ਨੇ 19 ਜੂਨ ਨੂੰ ਇੱਕ ਪ੍ਰੋਟੈਸਟ ਦਾ ਪ੍ਰੋਗਰਾਮ ਉਲੀਕਿਆ ਹੋਇਆ। ਤਾਂ ਵੱਧ ਤੋਂ ਵੱਧ ਗਿਣਤੀ 'ਚ ਵਿਦਿਆਰਥੀ ਜਿਨ੍ਹਾਂ ਦਾ PSTET clear ਨਹੀਂ, ਉਹ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਵੋ ਤਾਂ ਜੋ PSTET ਦਾ ਪੇਪਰ ਆ ਉਹ ਜਲਦ ਤੋਂ ਜਲਦ ਲਿਆ ਜਾਵੇ, ਕਿਉਂਕਿ ਹਾਲੇ ਤੱਕ ਜੋ ਅਫੀਸ਼ੀਅਲ ਨਿਊਜ਼ ਆਈ ਸੀ ਕਿ 26 ਮਈ ਨੂੰ ਪੇਪਰ ਹੋਣਾ, ਤਾਂ ਪੇਪਰ ਨਹੀਂ ਹੋਇਆ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹੀ ਪਤਾ ਲੱਗ ਰਿਹਾ, ਜਿੰਨੇ ਕੁ ਆਪਣੇ ਸੋਰਸਿਸ ਨੇ ਗੱਲਬਾਤ ਹੁੰਦੀ ਆ, ਕਿ ਹਾਲੇ ਨਵੰਬਰ ਦਸੰਬਰ ਦੇ ਵਿੱਚ, ਕਨਫਰਮ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਲਾਸਟ ਟਾਈਮ ਵੀ ਮਾਰਚ 2023 ਦੇ ਵਿੱਚ ਪੇਪਰ ਹੋਇਆ ਸੀ। ਤਾਂ ਹਾਲੇ ਤੱਕ ਇਹੀ ਆ ਕਿ PSTET 2024 ਹੋਣ ਦੀ ਕੋਈ ਸੰਭਾਵਨਾ ਨਹੀਂ ਹੈ। ਤਾਂ ਇਸ ਚੀਜ਼ ਨੂੰ ਆਪਣੇ ਮਾਈਂਡ 'ਚ ਰੱਖ ਲਓ, ਕਿਤੇ ਇਹ ਨਾ ਹੋਵੇ ਕਿ ਤੁਸੀਂ ਸਿਰਫ ਤਿਆਰੀ ਤੇ ਲੱਗੇ ਰਹੋ ਅਤੇ ਉਸ ਤੋਂ ਪਹਿਲਾਂ ਪੋਸਟਾਂ ਆ ਜਾਣ। ਤੇ ਹੁਣ ਪੋਸਟਾਂ ਬਾਰੇ ਵੀ ਆਪਾਂ ਗੱਲ ਕਰਦੇ ਹਾਂ ਨਾਲ ਦੀ ਨਾਲ ਕਿ ਪੋਸਟਾਂ ਆਉਣ ਦੀ ਕਿੰਨੀ ਕੁ ਸੰਭਾਵਨਾ ਹੈ ਜਾਂ ਪੋਸਟਾਂ ਕਦੋਂ ਆ ਸਕਦੀਆਂ ਨੇ। ਤਾਂ ਪੋਸਟਾਂ ਤੁਹਾਨੂੰ ਪਤਾ ਕਿ 2364 ਪ੍ਰੋਸੈਸ ਦੇ ਵਿੱਚ ਚੱਲ ਰਹੀ ਆ। 5994 ਤਕਰੀਬਨ ਉਹਨਾਂ ਦਾ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਏ ਆ, ਉਹਦੀ ਡੇਟ ਆਊਟ ਹੋ ਚੁੱਕੀ ਆ, ਤਾਂ ਉਹ ਹੋ ਹੀ ਜਾਵੇਗਾ। ਤਾਂ ਆਲਮੋਸਟ ਇਸ ਸਾਲ ਦੇ ਐਂਡ ਤੱਕ ਇਹ ਦੋਨੋਂ ਭਰਤੀਆਂ ਜਿਹੜੀਆਂ ਪੰਜਾਬ ਦੇ ਵਿੱਚ ਕੰਪਲੀਟ ਹੋ ਜਾਣਗੀਆਂ ਤੇ ਨਾਲ ਹੀ 396 ਪੋਸਟਾਂ ਚੰਡੀਗੜ੍ਹ ਦੀਆਂ, ਉਹ ਵੀ ਕੰਪਲੀਟ ਹੋ ਜਾਣਗੀਆਂ। ਤਾਂ ਆਉਣ ਵਾਲੀ ਭਰਤੀ 2025 ਦੇ ਵਿੱਚ ਵੇਖਣ ਨੂੰ ਮਿਲੇਗੀ। ਤਾਂ ਉਸ ਤੋਂ ਪਹਿਲਾਂ PSTET ਹੋਣ ਦੀ ਸੰਭਾਵਨਾ ਉਹ ਹਾਲੇ ਬਹੁਤ ਘੱਟ ਦਿਖ ਰਹੀ ਆ, ਕਿਉਂਕਿ PSTET ਨਾਲ ਸੰਬੰਧਿਤ ਜਿਹੜੇ ਵਿਦਿਆਰਥੀ ਨੇ, ਜਿਹੜੇ ਪੇਪਰ ਦੇਣਾ ਚਾਹੁੰਦੇ ਨੇ, ਉਹਨਾਂ ਵੱਲੋਂ ਕੋਈ ਵੀ ਯੂਨੀਅਨ ਨੂੰ ਰਿਸਪੌਂਸ ਜ਼ਿਆਦਾ ਸੰਖਿਆ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਤਾਂ ਇਸ ਨਾਲ ਸਰਕਾਰ ਕਿਸੇ ਤਰ੍ਹਾਂ ਨਾਲ ਵੀ ਪ੍ਰਭਾਵਿਤ ਨਹੀਂ ਹੋ ਰਹੀ। ਤਾਂ ਕਦੇ ਵੀ ਤੁਹਾਡਾ ਟੈਟ ਨਹੀਂ ਹੋਵੇਗਾ 2024 ਦੇ ਵਿੱਚ ਤਾਂ ਖਾਸ ਕਰਕੇ ਜੇਕਰ ਆਪਾਂ ਲਗਾ ਕੇ ਚੱਲੀਏ, ਕਿਉਂਕਿ ਜਿੰਨਾ ਚਿਰ ਸਰਕਾਰ ਨੂੰ ਇਹ ਚੀਜ਼ ਦੀ ਕਲੈਰਿਟੀ ਨਹੀਂ ਮਿਲਦੀ ਕਿ ਇਸ ਤੋਂ ਬਹੁਤ ਜ਼ਿਆਦਾ ਬੱਚੇ ਇਫੈਕਟਿਵ ਨੇ ਤਾਂ ਇਹ ਪ੍ਰੋਟੈਸਟ ਹੋ ਰਹੇ ਨੇ, ਤਾਂ ਉਦੋਂ ਤੱਕ ਉਸ ਸੰਬੰਧਿਤ ਕੋਈ ਵੀ ਅਫੀਸ਼ੀਅਲ ਨੋਟੀਫਿਕੇਸ਼ਨ ਜਾਰੀ ਨਹੀਂ ਕਰਨਗੇ। ਤਾਂ ਸਭ ਨੂੰ ਇਹੀ ਬੇਨਤੀ ਆ ਕਿ ਜੇਕਰ 2025 ਦੇ ਵਿੱਚ ਪੋਸਟਾਂ 'ਚ ਐਲੀਜੀਬਲ ਤੁਸੀਂ ਹੋਣਾ ਚਾਹੁੰਦੇ ਹੋ ਤੇ PSTET ਤੁਸੀਂ ਹਾਲੇ ਪਾਸ ਨਹੀਂ ਕੀਤਾ, ਤਾਂ PSTET union ਦਾ ਸਾਥ ਦਿਓ ਤਾਂ ਜੋ ਤੁਹਾਡਾ ਜਿਹੜਾ PSTET ਦਾ ਪੇਪਰ ਆ ਉਹ ਜਲਦੀ ਹੋ ਸਕੇ, 2024 ਦੇ ਵਿੱਚ ਹੀ ਹੋ ਸਕੇ ਤੇ ਤੁਸੀਂ ਜਿਹੜੀਆਂ 2025 ਚ ਪੋਸਟਾਂ ਆ ਰਹੀਆਂ ਨੇ ਉਹਨਾਂ 'ਚ ਐਲੀਜੀਬਲ ਹੋ ਸਕੋ, ਕਿਉਂਕਿ ਘਰ ਬੈਠ ਕੇ ਸਿਰਫ ਤਿਆਰੀ ਕਰਨ ਨਾਲ PSTET ਨਹੀਂ ਹੋਣਾ। ਇਸ ਲਈ ਤੁਹਾਨੂੰ ਸਰਕਾਰ ਤੱਕ ਆਪਣੀ ਜਿਹੜੀ ਆਵਾਜ਼ ਆ, ਉਹ ਇੱਕ ਚੰਗੇ ਲੈਵਲ ਤੇ ਚੰਗਾ ਇਕੱਠ ਕਰਕੇ ਬੁਲੰਦ ਕਰਨੀ ਪਵੇਗੀ। ਤਾਂ ਵੱਧ ਤੋਂ ਵੱਧ PSTET union ਦਾ ਸਾਥ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਥੀਆਂ ਨਾਲ ਸ਼ੇਅਰ ਕਰਿਓ। ਧੰਨਵਾਦ।